ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਜੀ ਸਰਬਾ ਉਰਫ ਗੇਜੀ ਦੀ ਚੱਕੀ, ਭੜੀ ਦਾ ਕੋਟਲਾ। ਇਹ ਆਟਾ ਚੱਕੀ ਜੀ ਭੜੀ ਦੇ ਕੋਟਲੇ ਤੋਂ ਜਦੇ ਆਪਾਂ ਚੜੀ ਕੁਟੀਆਰ ਬਡਲੇ ਨੂੰ ਜਾਂਦੇ ਹਾਂ, ਉਹ ਰਾਹ 'ਤੇ ਪੈਂਦੀ ਆ ਇਹ। ਅਤੇ ਬਹੁਤ ਵਧੀਆ ਵੀਰ ਦਾ ਕੰਮਕਾਰ, ਸਾਫ ਸੁਥਰਾ ਕੰਮ ਆ ਵੀਰ ਦਾ ਅਤੇ ਵੀਰ ਇਮਾਨਦਾਰੀ ਨਾਲ ਕੰਮ ਕਰਦਾ ਹੈ। ਮਸ਼ੀਨਰੀ ਆਈ ਵੀਰ ਦੀ ਸਰਬੇ ਦੀ। ਇਹਦੇ ਵਿੱਚ ਆਟਾ ਚੱਕੀਆਂ ਅਤੇ ਮਸਾਲੇ ਪੀਸਣ ਵਾਲੀਆਂ ਅਤੇ ਸਪੈਲਰ ਤੇਲ ਕੱਢਣ ਵਾਲਾ। ਆਹ ਆਟਾ ਚੱਕੀਆਂ ਨੇ ਜੀ। ਇਹ ਚੌਲ ਕੁੱਟਣ ਵਾਲੇ ਵਿੱਚ ਆ ਗਏ ਜੀ, ਚੌਲ ਕੁੱਟਦਾ ਅਤੇ ਚੌਲ ਕੁੱਟਣ ਵਾਲੀ ਮਸ਼ੀਨਰੀ ਆ ਗਈ ਵੀਰ ਦੀ। ਅਤੇ ਇਹ ਸਪੈਲਰ ਹੋ ਗਿਆ ਤੇਲ ਕੱਢਣ ਵਾਲਾ ਜੀ। ਵੀਰ ਬਹੁਤ ਇਮਾਨਦਾਰ ਬੰਦਾ, ਮਿਹਨਤ ਨਾਲ ਕੰਮ ਕਰਦਾ। ਅਸੀਂ ਪੁੱਛਦੇ ਹਾਂ ਵੀਰ ਨੂੰ ਇਹਦੀ ਜ਼ਿੰਦਗੀ ਦੇ ਜੋ ਪਲ ਨੇ, ਕਿਵੇਂ ਇਹਦੇ ਬਤੀਤ ਹੋਏ, ਕਿਵੇਂ ਇਹਨੇ ਸਟਰਗਲ ਕਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀਰ ਜੀ ਠੀਕ? ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ, ਬਹੁਤ ਕਿਰਪਾ ਜੀ ਮਹਾਰਾਜ ਦੀ।
ਆਪਣਾ ਨਾਂ ਜੀ?
ਮੇਰਾ ਨਾਂ ਜੀ ਸਰਬਾ ਤੇ ਗੇਜੀ ਵੀ ਕਹਿੰਦੇ ਨੇ ਜੀ ਮੈਨੂੰ।
ਅੱਛਾ ਜੀ। ਵੀਰ ਜੀ, ਤੁਸੀਂ ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦਿਆਂ ਨੂੰ,
ਮੈਂ ਉਦੋਂ 12 ਸਾਲ ਦਾ ਸੀ ਜੀ
ਜਦੋਂ ਇਹ ਕੰਮ ਕਰਨ ਲੱਗੇ ਹੋ?
ਜਦ ਤੋਂ ਮੈਂ ਯਾਨੀ ਕੰਮ ਚੱਕੀ ਦਾ ਕੰਮ ਸਾਂਭਣ ਲੱਗ ਗਿਆ ਸੀ।
ਠੀਕ ਆ ਜੀ। ਕਿੰਨਾ ਪੜ੍ਹੇ ਹੋ ਜੀ?
ਮੈਂ ਮੈਟ੍ਰਿਕ ਕਰੀ ਆ ਜੀ, 10ਵੀਂ ਪਾਸ ਹਾਂ ਜੀ।
ਠੀਕ ਆ, 10ਵੀਂ ਪਾਸ ਆ ਜੀ। ਫਿਰ ਇਹ ਚੱਕੀ ਦਾ ਕੰਮ ਤੁਸੀਂ ਇਕੱਲਿਆਂ ਸ਼ੁਰੂ ਕਰਿਆ ਕਿ ਪਹਿਲਾਂ ਕਿਸੇ ਦੇ ਨਾਲ ਕਰਿਆ?
ਪਹਿਲਾਂ ਇਹ ਜੀ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ ਚੱਕੀ ਦਾ, ਤਕਰੀਬਨ 1992 ਤੋਂ ਅਸੀਂ ਉੱਥੇ ਇੱਥੇ ਕੋਟਲੇ ਭੜੀ ਚੱਕੀ ਲਾਈ ਸੀ
ਅੱਛਾ ਜੀ।
ਅਤੇ ਉਦੋਂ ਤੋਂ ਹੀ ਮੈਂ ਫਾਦਰ ਸਾਹਿਬ ਦੇ ਨਾਲ ਕੰਮ ਕਰ ਰਿਹਾ ਸੀ।
ਅੱਛਾ ਜੀ। ਠੀਕ ਆ ਜੀ।
ਅਤੇ ਉਸ ਤੋਂ ਬਾਅਦ ਕੰਮ ਚੱਲਦਾ ਗਿਆ, ਮੈਂ ਕੁਛ ਹੋਰ ਕੰਮ ਦੇ ਵਿੱਚ ਵੀ ਸਿੱਖਣ ਦੀ ਕੋਸ਼ਿਸ਼ ਕੀਤੀ, ਪਰ ਚਲੋ ਮਹਾਰਾਜ ਨੇ ਮੈਨੂੰ ਇਹੀ ਕਿਰਪਾ ਕਰਨੀ ਸੀ, ਆਹੀ ਕੰਮ ਚਲਾਉਣਾ ਸੀ ਮੇਰੇ ਕੋਲੋਂ।
ਹਾਂਜੀ। ਹਾਂਜੀ।
ਉਹ ਇਹ ਕੰਮ ਮੈਂ ਬੜੀ ਤਨਦੇਹੀ ਨਾਲ ਕਰਦਾ ਗਿਆ ਅਤੇ ਨੁਕਤੇ ਹੌਲੀ ਹੌਲੀ ਮਿਲਦੇ ਗਏ।
ਠੀਕ ਆ ਜੀ।
ਮੇਰਾ ਉਸਤਾਦ ਆ ਜੀ ਸਰਦਾਰ ਪ੍ਰਗਟ ਸਿੰਘ, ਉਹਨਾਂ ਨੇ 70 ਸਾਲ ਕੰਮ ਕੀਤਾ ਚੱਕੀ ਦਾ ਬਰਵਾਲੀ ਪਿੰਡ,
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਅਤੇ ਉਹਨਾਂ ਦਾ ਵੀ ਮੈਨੂੰ ਬੜੀ ਦੇਣ, ਉਹਨਾਂ ਨੇ ਮੈਨੂੰ ਇਹ ਕੰਮ ਸਿਖਾਇਆ, ਮੈਂ ਵਧੀਆ ਰੋਟੀ ਪਾਣੀ ਚਲਾਉਂਦਾ।
ਠੀਕ ਆ ਜੀ।
ਅਤੇ ਮੇਰੇ ਪਿਤਾ ਜੀ ਸੀ ਜਿਹੜੇ, ਉਹ ਵੀ ਕੰਮ ਕਰਦੇ ਸੀ, ਉਹਨਾਂ ਦੇ ਨਾਲ ਕਰਦਾ ਗਿਆ ਮੈਂ।
ਠੀਕ ਆ ਜੀ। ਅਤੇ ਫਾਦਰ ਸਾਹਿਬ ਨਾਲ ਕਿੰਨਾ ਚਿਰ ਕੰਮ ਕਰਿਆ ਜੀ?
ਫਾਦਰ ਸਾਹਿਬ ਨਾਲ ਤਕਰੀਬਨ ਮੈਂ ਕੰਮ ਕੀਤਾ 15-20 ਸਾਲ ਕੰਮ ਕੀਤਾ ਜੀ, 20 ਸਾਲ।
ਅੱਛਾ ਜੀ। ਉਹ ਤੋਂ ਬਾਅਦ ਫਿਰ ਤੁਸੀਂ ਫਾਦਰ ਸਾਹਿਬ ਨਾਲ ਕੋਈ ਅਣਬਣ ਹੋ ਗਈ ਜਦੋਂ ਮਾਨੂਪੁਰ ਵੀ ਤੁਸੀਂ ਚੱਕੀ ਠੇਕੇ 'ਤੇ ਲਈ ਸੀ?
ਹਾਂ ਜੀ ਹਾਂ, ਉਦੋਂ ਮੇਰੀ ਜਦੋਂ ਸ਼ਾਦੀ ਹੋਈ, ਤੁਹਾਨੂੰ ਪਤਾ ਹੀ ਆ ਫਿਰ ਘਰ 'ਚ ਥੋੜ੍ਹਾ ਜਿਹਾ ਹੋਣ ਲੱਗ ਜਾਂਦਾ, ਮੇਰੇ ਬੇਟੀ ਹੋ ਗਈ ਇੱਕ।
ਹਾਂਜੀ।
ਅਤੇ ਉਸ ਤੋਂ ਬਾਅਦ ਹੌਲੀ ਹੌਲੀ ਪਰਿਵਾਰ ਦੇ ਵਿੱਚ ਹੁਣ ਪਿਤਾ ਜੀ, ਹੁਣ ਮੈਂ ਆਪਣਾ ਪਰਿਵਾਰ ਵੀ ਥੋੜ੍ਹਾ ਜਿਹਾ ਦੇਖਣ ਲੱਗ ਗਿਆ, ਮੈਂ ਕਬੀਲਦਾਰ ਹੋ ਗਿਆ ਬੰਦਾ।
ਹਾਂਜੀ।
ਘਰੋਂ ਖਰਚਾ ਥੋੜ੍ਹਾ ਜਿਹਾ ਘੱਟ ਮਿਲਦਾ ਸੀ ਅਤੇ ਪਿਤਾ ਜੀ ਨੂੰ ਕਹਿਣਾ ਵੀ ਥੋੜ੍ਹਾ ਖਰਚਾ ਵਧਾਓ।
ਠੀਕ ਆ ਜੀ। ਹਾਂਜੀ।
ਉਹ ਕੁਛ ਕਾਰਨ ਬਣੇ, ਉਹਨਾਂ ਕਰਕੇ ਫਿਰ ਥੋੜ੍ਹਾ ਜਿਹਾ ਘਰ ਦੇ ਵਿੱਚ ਅਣਬਣ ਹੋਈ।
ਫਿਰ ਤੁਸੀਂ ਮਾਨੂਪੁਰ ਚੱਕੀ ਠੇਕੇ 'ਤੇ ਲੈ ਲਈ?
ਫਿਰ ਮੈਂ, ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਮਾਨੂਪੁਰ ਗਿਆ ਠੇਕੇ 'ਤੇ ਜੀ।
ਠੀਕ ਆ ਜੀ।
ਉੱਥੇ ਠੇਕੇ 'ਤੇ ਚੱਕੀ ਲਈ ਅਤੇ ਉੱਥੇ ਬੜੇ ਵਧੀਆ ਸੱਜਣ ਨੇ ਮਾਨੂਪੁਰ ਦੇ, ਉਹਨਾਂ ਨੇ ਵਧੀਆ ਸਹਿਯੋਗ ਦਿੱਤਾ।
ਠੀਕ ਆ ਜੀ। ਠੀਕ ਆ ਜੀ।
ਜਦੋਂ ਅਸੀਂ ਪਹਿਲੇ ਦਿਨ ਗਏ ਤਾਂ ਮੇਰੇ ਨਾਲ ਇੱਕ ਰਤਨਹੇੜੀ ਤੋਂ ਬਾਊ ਜੀ ਸੀ, ਤਿਲਕ ਰਾਜ ਜੀ, ਬਹੁਤ ਹੀ ਨੇਕ ਸੱਜਣ, ਨੇਕ ਸੁਭਾਅ ਦੇ ਸੀ ਉਹ, ਅਤੇ ਉਹਨਾਂ ਨੇ ਬੜੀ ਮੇਰੀ ਮਦਦ ਕੀਤੀ ਅਤੇ ਉਹ ਮੈਨੂੰ ਲੈ ਕੇ ਗਏ ਮਾਨੂਪੁਰ ਪਿੰਡ ਦੇ ਵਿੱਚ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਅਤੇ ਉੱਥੇ ਜਦੋਂ ਮੈਂ ਅੱਡੇ 'ਤੇ ਪਹੁੰਚਿਆ ਤਾਂ ਉੱਥੇ ਬਜ਼ੁਰਗ ਵਿਚਾਰੇ ਬੈਠੇ ਸੀ ਅਤੇ ਉਹਨਾਂ ਨੇ ਮੈਨੂੰ ਬੜੀ ਹੱਲਾਸ਼ੇਰੀ ਦਿੱਤੀ ਕਿ ਪੁੱਤ ਤੂੰ ਪੂਰੇ ਧਿਆਨ ਨਾਲ ਕੰਮ ਕਰ, ਕੰਮ ਇੱਥੇ ਬਹੁਤ ਆ, ਪਰ ਇਮਾਨਦਾਰੀ ਨਾਲ ਕੰਮ ਕਰੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਮੇਰੇ ਉਸਤਾਦ ਨੇ ਮੈਨੂੰ ਇਹ ਗੁਣ ਦਿੱਤੇ ਹੋਏ ਸੀ ਕਿ ਇਮਾਨਦਾਰੀ ਨਾਲ ਹੀ ਕੰਮ ਕਰਨਾ।
ਹਾਂਜੀ।
ਮੈਂ ਇਸ ਤਰ੍ਹਾਂ ਕੰਮ ਕਰਦਾ ਗਿਆ ਜੀ।
ਠੀਕ ਆ ਜੀ। ਫਿਰ ਮਾਨੂਪੁਰ ਨਗਰ ਦਾ ਤੁਹਾਨੂੰ ਆਲੇ ਦੁਆਲੇ ਲੋਕਾਂ ਦਾ, ਆਸ ਗੁਆਂਢ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਦੇਖੋ ਜੀ, ਜਿਹੜਾ ਮਾਨੂਪੁਰ ਪਿੰਡ ਹੈ ਜੀ, ਮੈਂ ਜਦੋਂ ਪਹਿਲੇ ਦਿਨ ਗਿਆ ਸੀ ਉੱਥੇ ਮੈਨੂੰ ਯਾਦ ਆ, ਮੈਂ ਚੱਕੀ ਦੇ ਵਿੱਚ ਅਸੀਂ ਚਾਰ ਜਾਣੇ ਸੀ, ਮੈਂ, ਮੇਰੀ ਸੱਸ ਸੀ, ਮੇਰੀ ਬੇਟੀ ਸੀ ਛੋਟੀ ਜਿਹੀ 3-4 ਮਹੀਨੇ ਦੀ, ਅਤੇ ਮੈਂ ਸੀ, ਮੇਰੀ ਵਾਈਫ ਸੀ।
ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਅਸੀਂ ਚਾਰੋਂ ਜਾਣੇ ਇੱਕ ਮੰਜੇ 'ਤੇ ਸੁੱਤੇ ਸੀ ਅਤੇ ਸੱਸ ਅਤੇ ਮੇਰੀ ਉਹ ਇੱਕ ਮੰਜੇ 'ਤੇ ਸੌਂ ਗਏ ਅਤੇ ਮੈਂ ਆਲੇ ਦੁਆਲੇ ਉਹਨਾਂ ਦੇ ਗੇੜੇ ਕੱਢਦਾ ਰਿਹਾ, ਕਿਉਂਕਿ ਇੱਕੋ ਕਮਰਾ ਸੀ, ਇੱਕੋ ਮੰਜਾ ਸੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਮੈਂ ਤਾਂ ਰਸਤੇ ਉਹਦੀ ਅੰਦਰ ਢੂੰ ਜਿਹੀ ਲਾ ਕੇ ਸਾਈਡ 'ਤੇ ਕੰਧ ਦੇ ਨਾਲ ਉੱਥੇ ਹੀ ਸੁੱਤਾ ਮੈਂ, ਉੱਥੇ ਹੀ ਆਰਾਮ ਕੀਤਾ ਥੋੜ੍ਹਾ ਜਿਹਾ।
ਠੀਕ ਆ ਜੀ।
ਅਤੇ ਦੂਜੇ ਦਿਨ ਆਪਣੇ ਸਰਦਾਰ ਬਲਬੀਰ ਸਿੰਘ, ਉਹਨਾਂ ਦੀ ਮਾਤਾ, ਨਿਰਭੈ ਸਿੰਘ ਜੀ, ਉਹਨਾਂ ਦੀ ਮਾਤਾ, ਅਤੇ ਉਹਨਾਂ ਨੇ ਮੇਰੇ 'ਤੇ ਬੜਾ ਤਰਸ ਕੀਤਾ ਅਤੇ ਉਹ ਮੈਨੂੰ ਫਿਰ ਆਪਣਾ ਦਾ ਕਮਰਾ ਸੀ, ਸਰਦਾਰ ਕੇਵਲ ਸਿੰਘ Sekhon ਦਾ ਮਕਾਨ ਸੀ, ਅਤੇ ਉੱਥੇ ਮੈਂ ਕਿਰਾਏ 'ਤੇ ਰਿਹਾ ਜੀ।
ਠੀਕ ਆ ਜੀ। ਹਾਂਜੀ। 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 ਹੈਗਾ ਜੀ। ਹਾਂਜੀ।
ਇਹਨਾਂ ਨੇ ਵਿਚਾਰਿਆਂ ਨੇ ਮੇਰੇ ਤੋਂ ਕੋਈ ਕਿਰਾਇਆ ਵੀ ਨਹੀਂ ਜ਼ਿਆਦਾ ਲਿੱਤਾ, ਸਿਰਫ 100-200 ਰੁਪਈਆ ਹੀ। ਇਹਨਾਂ ਨੇ ਕਿਹਾ ਪੁੱਤ ਜਿੰਨਾ ਤੇਰੇ ਤੋਂ ਦੇ ਹੁੰਦਾ ਉਨਾ ਦੇ ਦੀ, ਨਹੀਂ ਦੇ ਹੁੰਦਾ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ। ਠੀਕ ਆ ਜੀ।
ਇਹਨਾਂ ਨੇ ਬਹੁਤ ਮੇਰੀ ਮਦਦ ਕਰੀ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਆ ਜੀ।
ਤਾਂ ਮੈਂ ਦਿਲੋਂ ਅਰਦਾਸ ਕਰਦਾ ਹੁੰਦਾ ਸੀ ਇਹਨਾਂ ਲਈ ਹਰ ਰੋਜ਼।
ਠੀਕ ਆ ਜੀ।
ਹਾਂਜੀ।
ਇਹ ਮਾਨੂਪੁਰ ਤੁਸੀਂ ਚੱਕੀ ਕਿਹਦੀ ਠੇਕੇ 'ਤੇ ਲਈ ਸੀ ਜੀ?
ਮਾਨੂਪੁਰ ਚੱਕੀ ਲਈ ਸੀ ਜੀ ਮੈਂ ਪ੍ਰੇਮ ਸਿੰਘ, ਸਰਦਾਰ ਪ੍ਰੇਮ ਸਿੰਘ, ਉਹਨਾਂ ਦੀ ਚੱਕੀ ਸੀ, ਲਛਮਣ ਸਿੰਘ ਉਹਨਾਂ ਦੇ ਭਰਾ ਸੀ।
ਠੀਕ ਆ ਜੀ।
ਹਾਂਜੀ, ਅਤੇ ਉਹ ਵੀ ਬੜੀ ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਮੈਨੂੰ, ਮਾਤਾ ਦਾ ਉਹਨਾਂ ਦਾ ਬੜੀ ਉਹਨਾਂ ਦੀ ਕਿਰਪਾ ਰਹੀ ਮੇਰੇ 'ਤੇ, ਵਧੀਆ ਚੱਕੀ ਚਲਾਈ।
ਠੀਕ ਆ ਜੀ। ਉਹ ਠੀਕ ਆ ਜੀ। ਠੀਕ ਆ ਜੀ।
ਉਹ ਮੈਨੂੰ ਆਉਣ ਨਹੀਂ ਦਿੰਦੇ ਸੀ, ਪਰ ਕੁਛ ਮਜਬੂਰੀ ਕਾਰਨ ਮੇਰੇ ਪਿਤਾ ਜੀ, ਮੈਂ ਦੁਬਾਰਾ ਜਾਣਾ ਚਾਹੁੰਦਾ ਸੀ ਆਪਣੇ ਪਿਤਾ ਜੀ ਕੋਲ, ਅਤੇ ਮੇਰੇ ਪਿਤਾ ਜੀ ਬਿਮਾਰ ਸੀ, ਸ਼ੂਗਰ ਦੇ ਮਰੀਜ਼ ਸੀ, ਉਹਦੇ ਕਰਕੇ ਮੈਨੂੰ ਵਾਰ ਵਾਰ ਉਹ ਕਹਿੰਦੇ ਸੀ ਵੀ ਪੁੱਤਰ ਆ ਜਾ, ਦੁਬਾਰਾ ਆ ਜਾ, ਕੰਮ ਸਾਂਭ ਆ ਕੇ।
ਠੀਕ ਆ ਜੀ। ਹਾਂਜੀ। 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 ਠੀਕ ਆ ਜੀ।
ਤੋਂ ਮੈਂ ਉੱਥੋਂ ਉਸ ਕਰਕੇ ਮੈਂ ਮਾਨੂਪੁਰ ਪਿੰਡ ਤੋਂ ਕੰਮ ਛੱਡਿਆ।
ਠੀਕ ਆ ਜੀ। ਕਿੰਨਾ ਚਿਰ ਕੰਮ ਕਰਿਆ ਮਾਨੂਪੁਰ ਤੁਸੀਂ?
ਮਾਨੂਪੁਰ ਮੈਂ ਤਕਰੀਬਨ 2007 ਤੋਂ ਲੈ ਕੇ 2008 11 ਤੱਕ ਕੰਮ ਕੀਤਾ ਜੀ, 3-4 ਸਾਲ ਕੰਮ ਕੀਤਾ।
ਠੀਕ ਆ ਜੀ। 4 ਸਾਲ ਕੰਮ ਕਰਿਆ ਜੀ। ਉੱਥੇ ਨਗਰ ਦਾ ਵਧੀਆ ਸਹਿਯੋਗ ਰਿਹਾ ਤੁਹਾਡੇ ਨਾਲ?
ਹਾਂ ਜੀ ਹਾਂ, ਉੱਥੇ ਮਹਾਰਾਜ ਬੜੇ ਨੇਕ ਦਿਲ ਦੇ ਬੰਦੇ ਨੇ ਮਾਨੂਪੁਰ ਪਿੰਡ ਦੇ।
ਠੀਕ ਹੈ ਜੀ।
ਹਾਂਜੀ, ਅਤੇ ਮੇਰੀ ਬੜੀ ਸਪੋਰਟ ਕਰੀ ਉਹਨਾਂ ਨੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਮੈਂ ਪਹਿਲੇ ਦਿਨ ਤੋਂ ਮੈਂ ਦੱਸਿਆ ਜਿਸ ਤਰ੍ਹਾਂ ਤੁਹਾਨੂੰ ਮੈਂ ਰਾਤ ਕਿਸ ਤਰ੍ਹਾਂ ਕੱਟੀ ਅਤੇ ਦੂਸਰੇ ਦਿਨ ਕਿਸ ਤਰ੍ਹਾਂ ਮਦਦ ਕੀਤੀ।
ਹਾਂਜੀ। ਹਾਂਜੀ।
ਉੱਥੇ ਦੇ ਨਾਲ ਦੇ ਹੋਰ ਪੜੋਸੀ ਸੱਜਣ ਹਨ, ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ।
ਠੀਕ ਹੈ ਜੀ। ਮਾਨੂਪੁਰ ਨਗਰ ਸਾਧੂ ਮਹਾਤਮਾ ਨੇ ਵੀ ਤਪੱਸਿਆ ਕਰੀ ਹੋਈ ਆ ਜੀ, ਪਤਾ ਤੁਹਾਨੂੰ ਇਹਦੇ ਬਾਰੇ?
ਹਾਂਜੀ, ਮੈਂ ਤਕਰੀਬਨ ਉੱਥੇ ਜਦੋਂ ਕੋਈ ਸੱਜਣ ਆਉਂਦੇ ਸੀ, ਕੋਈ ਧਾਰਮਿਕ ਕੰਮ ਪ੍ਰੋਗਰਾਮ ਹੁੰਦਾ ਸੀ ਤਾਂ ਦੱਸਦੇ ਸੀ।
ਹਾਂਜੀ।
ਵੈਸੇ ਲੋਕ ਵੀ ਉੱਥੋਂ ਦੇ ਸਾਧੂ ਬਿਰਤੀ ਵਾਲੇ ਸਾਰੇ ਲੱਗਦੇ ਨੇ ਮੈਨੂੰ ਤਾਂ, ਕਿਉਂਕਿ ਮੇਰੇ ਹੁਣ ਵੀ ਇੱਥੇ ਆਉਂਦੇ ਨੇ, ਤਾਂ ਮੇਰੇ 'ਤੇ ਕੋਈ ਜਾਣੀ ਇਹ ਨਹੀਂ ਪੂਰੀ ਉਸ ਕਹਿੰਦੇ ਨੇ ਵੀ ਤੂੰ ਇਮਾਨਦਾਰ ਆ, ਉੱਦਾਂ ਹੀ ਕਈ ਵਾਰ ਰੱਖ ਕੇ ਪੀਹਣਾ ਚਲੇ ਜਾਂਦੇ ਨੇ।
ਹਾਂਜੀ।
ਬਹੁਤ ਭਰੋਸਾ ਕਰਦੇ ਨੇ ਮੇਰੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। 4 ਸਾਲ ਤੁਸੀਂ ਮਾਨੂਪੁਰ ਕਰੇ ਆ, ਫਿਰ ਤੁਸੀਂ ਫਾਦਰ ਸਾਹਿਬ ਕੋ ਆ ਗਏ?
ਹਾਂਜੀ, ਫਿਰ ਮੈਂ ਫਾਦਰ ਸਾਹਿਬ ਕੋਲ ਆਇਆ ਦੁਬਾਰਾ।
ਹਾਂਜੀ।
2 ਸਾਲ ਫਿਰ ਮੈਂ ਕੰਮ ਕੀਤਾ।
ਹਾਂਜੀ।
ਉਸ ਤੋਂ ਬਾਅਦ ਫਿਰ ਉਹੀ ਗੱਲਾਂ ਚੱਲਣ ਲੱਗ ਗਈਆਂ।
ਠੀਕ ਹੈ ਜੀ।
ਅਤੇ ਮੇਰੇ ਫਿਰ ਦੋ ਬੇਟੀਆਂ ਹੋ ਗਈਆਂ, ਉਸ ਤੋਂ ਬਾਅਦ ਫਿਰ ਇੱਕ ਬੇਟੀ ਨੇ ਜਨਮ ਲੈ ਲਿਆ।
ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਨਹੀਂ ਉਹ ਕੰਮ ਲੋਟ ਆਇਆ। ਫਿਰ ਪਿਤਾ ਜੀ ਮੈਨੂੰ ਕਹਿੰਦੇ ਤੂੰ ਜਾ ਵੀ ਲੋਟ ਨਹੀਂ ਆਉਣਾ ਕੰਮ।
ਠੀਕ ਹੈ ਜੀ।
ਹਾਂਜੀ।
ਫਿਰ ਕਿ ਇੱਕ ਸਮਾਂ ਤੁਹਾਡੇ 'ਤੇ ਐਸਾ ਵੀ ਆਇਆ, ਤੁਹਾਡੀ ਵਾਈਫ ਦੀ ਡੈਥ ਹੋ ਗਈ, ਤੁਸੀਂ ਇੱਕਦਮ ਇਕੱਲੇ ਪੈ ਗਏ। ਉਸ ਟਾਈਮ ਤੁਹਾਡੀ ਸਪੋਰਟ ਮਾਨੂਪੁਰ ਨਗਰ 'ਚੋਂ ਕਿਸੇ ਬੰਦੇ ਨੇ ਆ ਕੇ ਕਰੀ ਜਾਂ ਕੋਈ ਨਾਲ ਖੜ੍ਹਿਆ ਤੁਹਾਡੇ?
ਹਾਂਜੀ ਹਾਂਜੀ ਹਾਂਜੀ, ਉਹ ਪਲ ਸੀ ਜਿਹੜੇ ਮੇਰੇ ਲਈ ਬਹੁਤ ਦੁਖਦਾਈ ਸੀ ਜੀ।
ਹਾਂਜੀ।
ਅਤੇ ਮੇਰਾ ਅੱਜ ਵੀ ਜਦੋਂ ਮੈਂ ਆਪਣੀ